ਅੰਮ੍ਰਿਤਸਰ ਚ ਦਵਾਈਆਂ।
ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ?
ਗਲੀ ਨੰਬਰ 9 ਬਟਾਲਾ ਰੋਡ ਹੈ।
ਹਾਂਜੀ, ਕੀ ਹੋਇਆ ਜੀ?
ਬਸ ਕੋਈ ਬਲਾਸਟ ਹੀ ਹੋਇਆ ਹੈਗਾ, ਕੋਈ ਫੈਕਟਰੀ ਦੇ ਸਾਹਮਣੇ ਬਲਾਸਟ ਹੋਇਆ।
ਕਿਸ ਚੀਜ਼ ਦੀ ਫੈਕਟਰੀ, ਕੀ ਕੰਮ ਚੱਲਦਾ ਹੈ?
ਫੈਕਟਰੀ ਭਾਜੀ ਮੈਡੀਕਲ ਦੀ ਫੈਕਟਰੀ ਹੈ, ਮੈਡੀਸਿਨ ਦੀ ਹੈਗੀ ਹੈ। ਬਸ ਇਹੀ ਗੱਲ ਹੈ ਕਿ ਇੱਕਦਮ ਬਸ ਬਲਾਸਟ ਹੋਇਆ, ਹਜੇ ਪਤਾ ਨਹੀਂ ਲੱਗਾ ਕਿਸ ਚੀਜ਼ ਦਾ ਹੋਇਆ।
ਤੁਸੀਂ ਮੌਕੇ ਤੇ ਸੀਗੇ, ਕੀ ਕਰ ਰਹੇ ਸੀਗੇ ਤੇ ਕੀ ਹੋਇਆ?
ਕਰ ਰਹੇ ਸੀ, ਬਸ ਬੈਠੇ ਸੀ, ਖਾਣਾ ਖਾ ਰਹੇ ਸੀ ਤੇ ਮਤਲਬ ਇੱਕਦਮ ਇੰਨਾ ਗੰਦਾ ਮਤਲਬ ਧਮਾਕਾ ਹੋਇਆ ਵਾ ਕਿ ਮਤਲਬ ਪੂਰਾ ਹਨੇਰਾ ਹੀ ਹੋ ਗਿਆ। 5-10 ਮਿੰਟ ਤੇ ਹਨੇਰਾ ਹੀ ਹੋ ਗਿਆ। ਮਤਲਬ ਅੰਦਰ ਵੀ ਕੱਚ ਕਾਫੀ ਜ਼ਿਆਦਾ ਫਿਰ ਖਿੱਲਰ ਗਿਆ। ਉੱਪਰ ਵੀ ਸਾਡੇ ਤੋਂ ਸਭ ਤੋਂ ਥਰਡ ਫਲੋਰ ਤੱਕ ਵੀ ਕੱਚ ਗਿਆ ਹੋਇਆ ਹੈਗਾ ਤੇ ਅੰਦਰ ਸਾਡੇ ਵੀ ਹੋਇਆ ਵਾ, ਨੁਕਸਾਨ ਹੋਇਆ ਥੋੜਾ ਬਹੁਤਾ।
ਕਿੰਨੇ ਲੋਕ ਜ਼ਖਮੀ ਹੋਏ ਜੀ?
ਜ਼ਖਮੀ ਭਾਜੀ ਦੇਖੋ ਪੰਜ ਛੇ ਜਾਣੇ ਤੇ ਹੋਏ ਹੀ ਆ ਹਲੇ।
ਤਿੰਨ, ਦੋ ਜਿਹੜੇ ਮੈਨ ਨੇ ਗਏ, ਉਹ ਤੇ ਪੂਰੇ ਮਤਲਬ ਬਰਨ ਹੋ ਗਏ ਸੀ। ਇੱਕ ਲੇਡੀ ਸੀ, ਉਹਨਾਂ ਨੂੰ ਆਟੋ ਲੱਗਾ ਜਾਂ ਆਟੋ 'ਚ ਪਾ ਕੇ ਲੈ ਗਏ, ਕਿਉਂਕਿ ਜੇ ਐਂਬੂਲੈਂਸ ਦਾ ਵੇਟ ਕਰਦੇ ਫਿਰ ਦਿੱਕਤ ਹੋਈ ਨਹੀਂ, ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਤੇ ਹੋਰ ਪਤਾ ਨਹੀਂ ਅੰਦਰ ਹੋਰ ਕਿੰਨੇ ਸੀ।
ਜੀ ਇੱਥੇ ਤੁਹਾਡੇ ਜਿਹੜੇ
ਸਰ, ਹਾਲੇ ਕੁਝ ਨਹੀਂ ਸਮਝ ਆ ਰਿਹਾ ਕੀ ਹੈ। ਜਦੋਂ ਲਾਈਟ ਹੋਏਗੀ ਅੰਦਰੋਂ, ਉਦੋਂ ਪਤਾ ਲੱਗੇਗਾ ਕਿ ਅੰਦਰ ਹੋਇਆ ਕੀ ਹੈ। ਅੰਦਰ ਧੂੰਆਂ ਬੜਾ।
ਤੁਹਾਡੀ ਫੈਕਟਰੀ ਸੀ, ਕਿਸ ਚੀਜ਼ ਦੀ, ਕੀ ਬਲਾਸਟ ਹੋਇਆ ਪਤਾ ਲੱਗ?
ਯੂਵੀ ਫਾਰਮਾਸਿਊਟੀਕਲ ਨਾਮ ਹੈ, ਮੈਡੀਸਨ ਦੀ ਫੈਕਟਰੀ ਸੀ। ਬਲਾਸਟ ਹੋਇਆ, ਕਿਸ ਚੀਜ਼ ਦਾ ਹਲੇ ਨਹੀਂ ਪਤਾ ਲੱਗ ਰਿਹਾ।
ਸਰ, ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਚੱਲਿਆ?
ਇਹ ਕੋਈ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਸੀ ਸਰ?
ਹਾਂਜੀ, ਮੈਂ ਮੌਕੇ ਤੇ ਅੰਦਰ ਹੀ ਸੀ।
ਕਿੰਨੇ ਲੋਕ ਇੰਜਰਡ ਹੋਏ ਤੇ ਕੀ ਹਾਲਾਤ?
ਤਿੰਨ ਬੰਦਿਆਂ ਨੂੰ ਸਿਰਫ ਸੁਪਰਫੀਸ਼ੀਅਲ ਇੰਜਰੀਜ਼ ਆਈਆਂ ਨੇ, ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਬਸ ਜਸਟ ਲਾਈਕ ਫਸਟ ਏਡ, ਬਸ ਉਹਨਾਂ ਕੋ ਬਚਾਅ ਹੋ ਗਿਆ।
ਨੁਕਸਾਨ ਤਾਂ ਨਹੀਂ ਪਹੁੰਚਿਆ?
ਨੁਕਸਾਨ ਫੈਕਟਰੀ ਦਾ ਹੋਇਆ ਜੀ, ਉਹ ਵੇਖਣਾ ਪੈਣਾ।
ਠੀਕ ਹੈ, ਤੁਸੀਂ ਥੋੜਾ ਬਰੀਫ ਕਰ ਦਿਓ।
ਸਾਹਿਬ ਆ ਰਹੇ ਆ।
ਹਾਂਜੀ ਸਰ, ਕੀ ਸਾਰਾ ਮਾਮਲਾ ਇੱਥੇ ਜਿਹੜਾ ਹੋਇਆ ਜੀ?
ਫੋਨ ਕਰੋ ਯਾਰ।
ਆਪਣਾ ਸਾਨੂੰ ਆ ਥੋੜੀ ਦੇਰ ਹੋਈ ਆ, ਕਾਲ ਆਈ ਸੀਗੀ ਵੀ ਕੁੱਲੂ ਵਾਲੀ ਫੈਕਟਰੀ ਦੇ ਵਿੱਚ, ਇੱਕ ਦਵਾਈਆਂ ਵਾਲੀ ਫੈਕਟਰੀ ਆ, ਇਹਦੇ ਵਿੱਚ ਬਲਾਸਟ ਹੋਇਆ ਵਾ। ਉਹ ਅਸੀਂ ਇੱਥੇ ਆਏ ਆ, ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਆਈ ਹੋਈ ਆ ਤੇ ਦੇਖਿਆ ਵਾ, ਜਿਹੜੇ ਮਾਲਕ ਨੇ ਇਹਨਾਂ ਦੇ ਵਰੁਣ ਸੂਰੀ ਜੀ, ਉਹ ਮਿਲੇ ਨੇ ਸਾਨੂੰ। ਤੇ ਉਹ ਇੱਕ ਇਹਨਾਂ ਦਾ ਜਿਹੜਾ ਪਾਊਡਰ ਸੁਕਾਉਂਦੇ ਆ, ਜਿਹੜੀ ਮਸ਼ੀਨ ਦੇ ਨਾਲ ਉਹ ਡਰਾਇਰ ਉਹਨੂੰ ਬੋਲਦੇ ਆ, ਉਹ ਮਤਲਬ ਜਾਂ ਤਾਂ ਓਵਰ ਹੀਟ ਹੋ ਕੇ ਫਟਿਆ ਵਾ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ, ਉਹਦਾ ਕਰਕੇ ਸੜਿਆ ਵਾ। ਤੇ ਬਾਕੀ ਉਹਦੇ ਨਾਲ ਫਟਣ ਦੇ ਨਾਲ ਨਾ ਦੋ ਬੰਦੇ ਤੇ ਇੱਕ ਔਰਤ ਨੂੰ ਥੋੜਾ ਜਿਹਾ ਮਤਲਬ ਆਈ ਆ, ਸੱਟਾਂ ਲੱਗੀਆਂ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਥੋੜਾ ਜਿਹਾ ਕੋਈ ਪ੍ਰੋਬਲਮ, ਸਾਹ ਦੇ ਵਿੱਚ ਪ੍ਰੋਬਲਮ ਆਈ ਆ। ਉਹਨਾਂ ਨੂੰ ਕੋਆਪਰੇਟ ਹਸਪੀਟਲ ਇਹਨਾਂ ਦੇ ਫਾਦਰ ਸਾਹਿਬ ਲੈ ਕੇ ਗਏ ਹੋਏ ਆ। ਤੇ ਬਾਕੀ ਦੇਖ ਰਹੇ ਆ ਇਹ, ਬਾਕੀ ਹੋਰ ਚੈੱਕ ਕਰ ਰਹੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ ਜਾਂ ਕੋਈ ਹੋਰ ਨਾ ਵੀ ਹੋ ਜਾਵੇ, ਜਾਂ ਕਿਉਂਕਿ ਉਹਦਾ ਕਨੈਕਸ਼ਨ ਬਿਜਲੀ ਦਾ ਕੱਟਿਆ ਹੋਇਆ।
ਟੋਟਲ ਕਿੰਨੇ ਜ਼ਖਮੀ ਹੋਏ?
ਤਿੰਨ ਨੇ, ਦੋ ਜੈਂਟਸ ਨੇ, ਇੱਕ ਲੇਡੀ ਆ।
ਫੈਕਟਰੀ ਕਿਸ ਚੀਜ਼ ਦੀ ਸੀ?
ਇਹ ਦਵਾਈਆਂ ਦੀ ਫੈਕਟਰੀ ਆ।
ਹੋਰ ਇਸ ਤੋਂ ਇਲਾਵਾ ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸਰ?
ਦਵਾਈਆਂ ਬਣਦੀਆਂ, ਗੋਲੀਆਂ ਬਣਦੀਆਂ ਨੇ ਕਿਸੇ ਮੈਡੀਸਨ ਦੀਆਂ। ਅਜੇ ਤਾਂ ਅਸੀਂ ਆਏ ਹੀ ਆ, ਦੇਖ ਰਹੇ ਆ ਤੇ ਜੋ ਆਊਗਾ ਦੇਖਾਂਗੇ, ਉਸ ਹਿਸਾਬ ਨਾਲ ਕਰਾਂਗੇ।
ਠੀਕ ਹੈ।